ਨਿਮਰਤਾ ਅਤੇ ਅਹੰਕਾਰ ਦੀ ਕਹਾਣੀ। ਇੱਕ ਦਿਨ ਕੁਦਰਤ ਨੇ ਬਨਫਸ਼ੇ ਦੀ ਬੇਚੈਨ ਆਵਾਜ਼ ਸੁਣੀ। ਉਹ ਪਿਆਰ ਨਾਲ ਨੇੜੇ ਆਈ ਤੇ ਕਹਿਣ ਲੱਗੀ, "ਮੇਰੇ ਬੱਚੇ ਬਨਫਸ਼ੇ, ਤੂੰ ਤਾਂ ਹਮੇਸ਼ਾ ਨਿਮਰਤਾ, ਪਿਆਰ ਅਤੇ ਮਿੱਠੜੇ ਸੁਭਾਅ ਦਾ ਪ੍ਰਤੀਕ ਰਿਹਾ ਹੈ। ਹੁਣ ਤੇਰੇ ਅੰਦਰ ਕਿਹੜੀ ਬੇਚੈਨੀ ਹੈ? ਕੀ ਅਹੰਕਾਰ ਦੀ ਲਾਲਸਾ ਨੇ ਤੇਰਾ ਦਿਲ ਵੀ ਮੈਲਾ ਕਰ ਦਿੱਤਾ ਹੈ?" ਬਨਫਸ਼ੇ ਨੇ ਵਿਨਮਰਤਾ ਨਾਲ ਹੱਥ ਜੋੜ ਕੇ ਕਿਹਾ, "ਮਾਂ, ਤੂੰ ਤੇ ਸਭ ਜਾਣਦੀ ਹੈ, ਤੂੰ ਦਇਆ ਤੇ ਹਮਦਰਦੀ ਦਾ ਸਰੂਪ ਹੈ। ਮੇਰੀ ਬੇਨਤੀ ਸੁਣ, ਮੈਨੂੰ ਵੀ ਇੱਕ ਦਿਨ ਲਈ ਗੁਲਾਬ ਬਣਾ ਦੇ। ਮੈਂ ਵੀ ਸਿਰ ਉੱਚਾ ਰੱਖ ਕੇ ਚਮਕਣਾ ਚਾਹੁੰਦਾ ਹਾਂ। ਗੁਲਾਬ ਕੌਣ ਨਹੀਂ ਬਣਨਾ ਚਾਹੁੰਦਾ?" ਕੁਦਰਤ ਨੇ ਹੌਲੀ ਜਿਹੀ ਮੁਸਕਰਾ ਕੇ ਸਮਝਾਇਆ, "ਬੇਟੇ, ਅਹੰਕਾਰ ਦਾ ਸ਼ਿੰਗਾਰ ਬਾਹਰੋਂ ਸੋਹਣਾ ਲੱਗਦਾ ਹੈ, ਪਰ ਅੰਦਰੋਂ ਖਾਲੀ ਹੁੰਦਾ ਹੈ। ਜੇ ਤੂੰ ਗੁਲਾਬ ਬਣ ਗਿਆ ਤਾਂ ਤੇਰੀ ਨਿਮਰਤਾ ਮਿਟ ਜਾਵੇਗੀ ਅਤੇ ਪਿੱਛੇ ਸਿਰਫ ਪਛਤਾਵਾ ਰਹਿ ਜਾਵੇਗਾ।" ਪਰ ਬਨਫਸ਼ਾ ਸਾਡੇ ਵਰਗਾ ਸੀ, ਅੜ ਗਿਆ, "ਮੈਂ ਆਪਣੀ ਕਿਸਮਤ ਆਪ ਭੁਗਤਾਂਗਾ, ਮੈਨੂੰ ਗੁਲਾਬ ਹੀ ਬਣਾ ਦਿਓ।" ਕੁਦਰਤ ਨੇ ਉਸ ਦੀ ਅਰਜ਼ੀ ਮੰਨ ਲਈ। ਕੁਦਰਤ ਅਰਜ਼ੀਆਂ ਮੰਨ ਲੈਂਦੀ ਹੈ, ਪਰ ਚੇਤਾਵਨੀ ਦਿੱਤੀ, "ਠੀਕ ਹੈ, ਪਰ ਯਾਦ ਰੱਖ, ਅਹੰਕਾਰ ਦੇ ਰਾਹੀਂ ਆਉਣ ਵਾਲੀ ਤਬਾਹੀ ਲਈ ਤੂੰ ਆਪ ਜ਼ਿੰਮੇਵਾਰ ਹੋਵੇਂਗਾ।" ਇੱਕ ਜਾਦੂਈ ਛੂਹ ਨਾਲ ਬਨਫਸ਼ਾ ਗੁਲਾਬ ਬਣ ਗਿਆ, ਉੱਚਾ, ਸ਼ਾਨਦਾਰ ਤੇ ਬਾਗ ਦੇ ਕੇਂਦਰ ਵਿੱਚ ਸਭ ਦੀਆਂ ਨਿਗਾਹਾਂ ਦਾ ਪਿਆਰਾ। ਪਰ ਇੱਕ ਸ਼ਾਮ ਆਈ, ਆਕਾਸ਼ ਤੇ ਕਾਲੇ ਬੱਦਲ ਛਾ ਗਏ। ਤੂਫਾਨ ਗਰਜਿਆ, ਵਰਖਾ ਤੇ ਹਵਾਵਾਂ ਨੇ ਧਰਤੀ ਨੂੰ ਝੰਜੋੜ ਦਿੱਤਾ। ਉਹੀ ਉੱਚੇ ਗੁਲਾਬ ਜੋ ਮਾਣ ਨਾਲ ਅਸਮਾਨ ਵੱਲ ਖੜ੍ਹੇ ਸਨ, ਡਿੱਗ ਪਏ ਤੇ ਰੌਂਦ ਦਿੱਤੇ ਗਏ। ਜਦ ਅਸਮਾਨ ਸਾਫ਼ ਹੋਇਆ, ਬਾਗ ਵਿੱਚ ਸੁੰਨ ਸੀ। ਸਾਰੇ ਅਹੰਕਾਰ ਨਾਲ ਉੱਚੇ ਹੋਏ ਫੁੱਲ ਢਹਿ ਚੁੱਕੇ ਸਨ। ਕੇਵਲ ਉਹ ਛੋਟੇ, ਧਰਤੀ ਨਾਲ ਲੱਗੇ ਬਨਫਸ਼ੇ ਬਚੇ ਰਹੇ, ਜਿਨ੍ਹਾਂ ਦੀ ਨਿਮਰਤਾ ਨੇ ਉਹਨਾਂ ਨੂੰ ਤੂਫਾਨ ਤੋਂ ਬਚਾ ਲਿਆ ਸੀ। ਇਹ ਕਹਾਣੀ ਸਿਖਾਉਂਦੀ ਹੈ ਕਿ ਨਿਮਰਤਾ ਹਮੇਸ਼ਾ ਬਚਾਉਂਦੀ ਹੈ, ਜਦਕਿ ਅਹੰਕਾਰ ਆਪਣੇ ਆਪ ਹੀ ਤਬਾਹੀ ਦਾ ਕਾਰਨ ਬਣ ਜਾਂਦਾ ਹੈ।